ਅਕਾਲ ਜੀ, ਅਰਦਾਸ ਬੁਟੀਕ ਬਠਿੰਡਾ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਸਾਡੀ ਰਿਕੁਐਸਟ ਹੈ ਸਾਰੇ ਨਵੇਂ ਵੀਵਰਸ ਨੂੰ ਕਿ ਸਾਡਾ ਜਿਹੜਾ ਚੈਨਲ ਹੈ ਉਹ ਸਬਸਕ੍ਰਾਈਬ ਕਰ ਲਓ ਤੇ ਪੰਜ ਸੌ ਜਿਹੜੇ ਹੈ ਸਬਸਕ੍ਰਾਈਬਰ ਪੂਰੇ ਹੋਣ ਤੇ ਅਸੀਂ ਇੱਕ ਤੁਹਾਡੇ ਲਈ ਲੱਕੀ ਡਰਾ ਰੱਖਿਆ ਹੋਇਆ ਤੇ ਸਕਰੀਨਸ਼ਾਟ ਲੈ ਕੇ ਸਾਨੂੰ ਜ਼ਰੂਰ ਪਾ ਦਿਓ ਤਾਂ ਕਿ ਤੁਹਾਡਾ ਜਿਹੜਾ ਨਾਂ ਹੈ ਲੱਕੀ ਡਰਾ 'ਚ ਸ਼ਾਮਲ ਹੋ ਜੇ ਤੇ ਗਿਫਟ ਦੇ ਰੂਪ 'ਚ ਇੱਕ ਦੇਵਾਂਗੇ ਅਸੀਂ ਤੁਹਾਨੂੰ ਸੋਹਣਾ ਜਿਹਾ ਸੂਟ। ਸਾਡਾ ਜਿਹੜਾ ਬੁਟੀਕ ਦਾ ਕੰਮ ਹੈ ਜੀ, ਅਸੀਂ ਨਵਾਂ ਸ਼ੁਰੂ ਕੀਤਾ ਹੈ। ਕਿਰਪਾ ਕਰਕੇ ਸਾਨੂੰ ਸਪੋਰਟ ਜ਼ਰੂਰ ਕਰੋ, ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਲਓ ਜੀ, ਸ਼ੁਰੂ ਕਰਦੇ ਹਾਂ ਫਿਰ ਅੱਜ ਦੀ ਵੀਡੀਓ। ਹਾਂਜੀ, ਜਿਹੜਾ ਅੱਜ ਦਾ ਪਹਿਲਾ ਸੂਟ ਹੈ ਇਹ ਲੇਲਨ ਕਾਟਨ ਤੇ ਹੈ। ਜਿਹੜਾ ਕਲਰ ਹੈ ਵੀਡੀਓ 'ਚ ਥੋੜਾ ਲਾਈਟ ਆ ਰਿਹਾ, ਇਹ ਸੁੱਕਾ ਮਹਿੰਦੀ ਜਿਹਾ ਕਲਰ ਹੈ ਜੀ। ਇਸ ਤਰ੍ਹਾਂ ਦਾ ਇਹਦਾ ਸਾਰਾ ਵਰਕ ਹੋਇਆ, ਇਸ ਤਰ੍ਹਾਂ ਘੇਰੇ ਤੇ, ਬਾਜੂ ਤੇ ਔਰ ਲੇਸ ਦੀ ਫਿਨਿਸ਼ਿੰਗ ਦੇ ਕੇ ਇਹ ਸਟਿਚ ਕੀਤਾ ਹੋਇਆ ਹੈ। ਜਿਹੜਾ ਹੈਗਾ ਵਰਕ ਹੈ ਜੀ, ਇਹ ਕੰਪਿਊਟਰਾਈਜ਼ਡ ਵਰਕ ਨਹੀਂ ਹੈਗਾ, ਕਾਰੀਗਰ ਦਾ ਹੈ, ਹੱਥ ਵਾਲੀ ਮਸ਼ੀਨ ਵਾਲਾ ਵਰਕ ਕੀਤਾ ਹੋਇਆ। ਇਹਦੇ ਨਾਲ ਰੱਖਿਆ ਹੋਇਆ ਜੀ ਜੋ ਪਲਾਜੋ, ਪੈਂਟ ਪਲਾਜੋ, ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਜੇ ਤੁਸੀਂ ਕਹੋ ਤਾਂ ਇਸ ਤੇ ਜਿਹੜਾ ਹੈ ਵਰਕ ਵੀ ਹੋ ਸਕਦਾ ਬਾਟਮ ਤੇ ਵੀ। ਇਸ ਤਰ੍ਹਾਂ ਦਾ ਦੇਖੋ, ਨੇੜੇ ਤੋਂ ਤੁਹਾਨੂੰ ਦਿਖਾ ਰਹੇ ਹਾਂ, ਬਹੁਤ ਹੀ ਸੋਹਣਾ ਨੀਟ ਐਂਡ ਕਲੀਨ ਵਰਕ ਮਿਲੂਗਾ ਜੀ। ਨਾਲ ਅਸੀਂ ਇਹਦੇ ਰੱਖਿਆ ਹੋਇਆ ਜੀ tie and dye the pure muslin the self ਵਾਲਾ ਦੁਪੱਟਾ। ਜਿਹੜਾ ਫੈਬਰਿਕ ਹੈ ਬਹੁਤ ਹੀ ਸੋਹਣਾ ਹੈ ਜੀ, ਬਹੁਤ ਹੀ ਸੌਫਟ, ਗਰਮੀ 'ਚ ਪਾਉਣ ਵਾਲਾ ਬਹੁਤ ਹੀ ਸੋਹਣਾ ਹੰਢਣ ਵਾਲਾ ਜਿਹੜਾ ਹੈ ਫੈਬਰਿਕ ਹੈ। ਇਹ ਨਹੀਂ ਹੈ ਵੀ ਦੋ ਕੁ ਧੋਆਂ ਪਾਓ ਤੇ ਕੱਪੜਾ ਖਰਾਬ ਹੋ ਜੇ, ਬਹੁਤ ਹੀ ਸੋਹਣਾ ਫੈਬਰਿਕ ਹੈ ਜੀ। ਪ੍ਰਾਈਸ ਰਹੇਗੀ ਇਸ ਦੀ ਦੋ ਹਜ਼ਾਰ। ਅਗਲਾ ਸੂਟ ਆਏਗਾ ਜੀ, ਬਹੁਤ ਹੀ ਸੋਹਣੀ ਫਾਈਨ ਕਾਟਨ ਹੈ, ਬਿਲਕੁਲ ਗੁੱਡ ਕੁਆਲਿਟੀ ਦੀ। ਇਸ ਤਰ੍ਹਾਂ ਸਾਰਾ ਜਿਹੜਾ ਵਰਕ ਹੈ ਜਾਲ ਦਾ ਬਣਿਆ ਹੋਇਆ। ਨਾਲ ਇਹਦੇ ਬਾਟਮ ਹੈ ਜਿਹੜੀ ਲੇਲਨ ਕਾਟਨ 'ਚ ਪਲੇਨ ਹੈ ਜੀ, ਲਾਈਟ ਫਰੋਜੀ ਜਿਹਾ ਕਲਰ ਹੈ, ਬਹੁਤ ਹੀ ਸੋਹਣਾ ਕਲਰ ਹੈਗਾ, ਬਹੁਤ ਹੀ ਸੋਹਣਾ ਸਟੱਫ ਹੈ। ਆ ਵੇਖੋ ਮੋਹਰ ਲੱਗੀ ਹੈ, ਲੇਲਨ ਦੀ ਜਿਹੜੀ ਹੈ ਬਾਟਮ ਲੱਗੀ ਹੋਈ ਹੈ, ਚਾਹੇ ਇਹਦਾ ਪਲਾਜੋ ਵੀ ਸਟਿਚ ਹੋ ਸਕਦਾ ਹੈ ਔਰ ਸਟ੍ਰੇਟ ਸਲਵਾਰ ਵੀ। ਨਾਲ ਇਹਦੇ ਟਾਈ ਐਂਡ ਡਾਈ ਦਾ ਦੁਪੱਟਾ ਲੱਗ ਕੇ ਬਹੁਤ ਹੀ ਸੋਹਣੀ ਲੁੱਕ ਦਾ ਸਰਦਾਰੀ ਜਿਹਾ ਸੂਟ ਆਵੇਗਾ। ਪ੍ਰਾਈਸ ਇਸ ਦੀ ਰਹੇਗੀ ਦੋ ਹਜ਼ਾਰ ਰੁਪਏ। ਅਗਲਾ ਸੂਟ ਰਹੇਗਾ ਜੀ ਬਲੂ ਕਲਰ 'ਚ, ਇਹ ਥੋੜਾ ਛੋਟੇ ਪ੍ਰਿੰਟ ਦਾ ਸੂਟ ਹੈ ਜੀ ਬਿਲਕੁਲ ਹੀ। ਤੇ ਜੋ ਇਸ ਨੂੰ ਹੈ ਇਸ ਤਰ੍ਹਾਂ ਹਲਕਾ ਜਿਹਾ ਵਰਕ ਘੇਰੇ ਤੇ ਕੀਤਾ ਹੋਇਆ ਇਸ ਤਰ੍ਹਾਂ ਇਹਦਾ ਬਾਜੂ ਤੇ ਵਰਕ ਰਹੇਗਾ। ਵਰਕ ਦੀ ਫਿਨਿਸ਼ਿੰਗ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ, ਕਾਰੀਗਰ ਦੁਆਰਾ ਕੰਮ ਕੀਤਾ ਗਿਆ। ਮਸ਼ੀਨ ਮਸ਼ੀਨ ਜਿਹੜੀ ਕਾਰੀਗਰ ਦੁਆਰਾ ਹੱਥਾਂ ਨਾਲ ਕੰਮ ਹੁੰਦਾ, ਇਹ ਕੰਪਿਊਟਰਾਈਜ਼ਡ ਕੰਮ ਨਹੀਂ ਹੈ ਜੀ। ਇਹਦੇ ਨਾਲ ਜੋ ਬਾਟਮ ਹੈ, ਸਲਵਾਰ ਇਸ ਤਰ੍ਹਾਂ ਪਲੇਨ ਹੀ ਰਖਵਾਈ ਹੈ ਕਸਟਮਰ ਨੇ, ਤੁਸੀਂ ਇਸ ਤੇ ਵਰਕ ਵੀ ਕਰਵਾ ਸਕਦੇ ਹੋ। ਜੋ ਰੇਟ ਦੱਸ ਦੱਸ ਰਹੇ ਹਾਂ ਜੀ ਸਟਿਚ ਕੀਤੇ ਸੂਟਾਂ ਦਾ, ਉਹ ਬਿਨਾਂ ਸਟਿਚਿੰਗ ਤੋਂ ਹੈ ਜੀ। ਸੈਮੀ ਚਨੌਨ ਦਾ ਇਹਦੇ ਨਾਲ ਦੁਪੱਟਾ ਹੈ। ਇਸ ਤਰ੍ਹਾਂ ਲੇਸ ਦੀ ਜਿਹੜੀ ਹੈ ਫਿਨਿਸ਼ਿੰਗ ਇਹਨੂੰ ਦਿੱਤੀ ਹੋਈ ਹੈ। ਇਸ ਤਰ੍ਹਾਂ ਦੇ ਜੇ ਇਸੇ ਦੁਪੱਟੇ ਨਾਲ ਤੁਸੀਂ ਤਿਆਰ ਕਰਵਾਉਣਾ ਹੈ ਜੀ, ਤਾਂ ਇਸ ਦੀ ਕੀਮਤ ਰਹੇਗੀ ਪੰਦਰਾਂ ਸੌ ਰੁਪਏ। ਅਗਲਾ ਜਿਹੜਾ ਸੂਟ ਹੈ ਜੀ, ਲਵੈਂਡਰ ਸ਼ੇਡ ਤੇ ਰਹੇਗਾ। ਫੈਬਰਿਕ ਬਹੁਤ ਹੀ ਸੋਹਣਾ ਬ੍ਰਾਂਡ ਦਾ ਰਹੇਗਾ, ਸੈਲਫ ਵਾਲਾ, ਬਹੁਤ ਹੀ ਸੌਫਟ ਜਾਂ ਬਿਨਾਂ ਲਾਈਨਿੰਗ ਲੱਗਣ ਵਾਲਾ ਫੈਬਰਿਕ ਰਹੇਗਾ। ਔਰ ਕਲਰ ਵੀ ਜੋ ਗਰਮੀ ਦੇ ਹਿਸਾਬ ਨਾਲ ਬਿਲਕੁਲ ਕੂਲ ਜਿਹਾ ਕਲਰ ਹੈ ਜੀ। ਇਸ ਤਰ੍ਹਾਂ ਦਾ ਇਹਦਾ ਸਾਰਾ ਵਰਕ ਕੀਤਾ ਸ਼ਰਟ ਤੇ, ਦੇਖ ਸਕਦੇ ਹੋ। ਬਾਜੂ ਤੇ ਇਸ ਤਰ੍ਹਾਂ ਦਾ ਕੰਮ ਕੀਤਾ। ਇਸ ਦੀ ਬਾਟਮ ਤੇ ਨਹੀਂ ਕੀਤਾ ਹੋਇਆ ਕੰਮ, ਪਰ ਤੁਹਾਡੇ ਆਰਡਰ ਦੇ ਅਨੁਸਾਰ ਅਸੀਂ ਬਾਟਮ ਤੇ ਵੀ ਕੰਮ ਕਰਵਾ ਸਕਦੇ ਹਾਂ। ਇਸ ਤਰ੍ਹਾਂ ਬਿਨਾਂ ਦੁਪੱਟੇ ਤੋਂ ਇਹਦੀ ਕੀਮਤ ਰਹੇਗੀ ਸੋਲਾਂ ਸੌ ਰੁਪਏ। ਰਹੇਗਾ ਜੀ ਬਹੁਤ ਹੀ ਫਾਈਨ ਕਾਟਨ ਤੇ ਕਾਫੀ ਕਲਰ ਸ਼ਰਟ ਹੈ। ਸ਼ਰਟ ਦੇ ਵਿੱਚ ਜੋ ਪ੍ਰਿੰਟ ਹੈ, ਬਰੀਕ ਪ੍ਰਿੰਟ ਪਿੰਕ ਕਲਰ ਦਾ ਰਹੇਗਾ, ਜੋ ਇਸ ਦਾ ਥੋੜਾ ਡਿਫਰੈਂਟ ਲੁੱਕ 'ਚ ਤਿਆਰ ਕਰਵਾਇਆ ਜੀ। ਇਹ ਘੇਰੇ ਤੇ ਵਰਕ ਆਏਗਾ, ਇਹ ਹਿੱਪ ਕੋਲ ਫੁੱਲ ਆਏਗਾ ਤੇ ਬਾਜੂ ਤੇ ਇਸ ਤਰ੍ਹਾਂ ਦਾ ਕੰਮ ਰਹੇਗਾ। ਜਿਹੜੀ ਇਹਦੀ ਬਾਟਮ ਹੈ, ਉਹ ਰਹੇਗੀ ਨਾਲ ਪਿੰਕ ਕਲਰ ਦੀ ਪਲੇਨ ਤੇ ਇਸ ਤਰ੍ਹਾਂ ਬਾਟਮ ਤੇ ਵਰਕ ਆਏਗਾ। ਉਹੀ ਫਲਾਰ ਸ਼ਰਟ ਵਾਲਾ ਬਾਟਮ ਤੇ ਰਹੇਗਾ, ਨਾਲ ਕੱਟ ਵਰਕ। ਇਹਦਾ ਦੁਪੱਟਾ ਜਿਹੜਾ ਕਾਟਨ ਦਾ ਰਹੇਗਾ ਲਾਈਨਾਂ ਵਾਲਾ ਜੀ, ਤੇ ਕਾਫੀ ਕਲਰ ਦਾ ਇਸ ਤਰ੍ਹਾਂ ਇਹਨੂੰ ਕੱਟ ਵਰਕ ਕੀਤਾ ਹੋਇਆ। ਇਹ ਸੂਟ ਦੀ ਕੀਮਤ ਰਹੇਗੀ ਬਾਈ ਸੌ ਰੁਪਏ। ਅਗਲਾ ਸੂਟ ਰਹੇਗਾ, ਵਾਈਟ ਕਲਰ ਦਾ ਬੇਸ ਹੈ ਜੀ, ਨਾਲ ਇਸ ਤਰ੍ਹਾਂ ਦਾ ਛੋਟੇ ਫਲਾਰ ਦਾ ਪ੍ਰਿੰਟ ਹੈ। ਇਹਨੂੰ ਵੀ ਥੋੜਾ ਡਿਫਰੈਂਟ ਲੁੱਕ ਦੇ ਵਿੱਚ ਤਿਆਰ ਕੀਤਾ ਗਿਆ। ਜਿਹੜਾ ਇਸ ਦਾ ਰੈੱਡ ਕਲਰ ਦਾ ਫਲਾਰ ਹੈ ਜੀ, ਇਸ ਨਾਲ ਦਾ ਕੱਪੜਾ ਲੈ ਕੇ ਇਸ ਤਰ੍ਹਾਂ ਇਹਨੂੰ ਕੰਮ ਕਰਵਾ ਕੇ ਉੱਪਰੋਂ ਤਿਆਰ ਕੀਤਾ ਗਿਆ। ਬਾਜੂ ਤੇ ਇਸ ਤਰ੍ਹਾਂ ਪੈਚ ਲਗਾ ਕੇ ਉੱਤੇ ਵਰਕ ਕੀਤਾ ਗਿਆ ਔਰ ਇੱਕ ਪੱਟੀ ਜਿਹੜੀ ਹੈ ਤਿਆਰ ਕਰਕੇ ਇਸ ਤਰ੍ਹਾਂ ਸਾਰੇ ਦਿੱਤੀ ਗਈ ਹੈ। ਬਾਟਮ ਇਸ ਦੀ ਇਸ ਤਰ੍ਹਾਂ ਪ੍ਰਿੰਟਡ ਹੀ ਰਹੇਗੀ। ਦੁਪੱਟਾ ਇਹਦੇ ਨਾਲ ਟਾਈ ਐਂਡ ਡਾਈ the ready ਹੋ ਸਕਦਾ ਜੀ, ਵਾਈਟ ਰੈੱਡ ਵੀ ਹੋ ਸਕਦਾ ਔਰ ਟਾਈ ਐਂਡ ਡਾਈ the we ready ਹੋ ਸਕਦਾ। ਤਾਂ ਥੋੜਾ ਡਿਫਰੈਂਟ ਜਿਹੀ ਲੁੱਕ ਦਾ ਬਹੁਤ ਹੀ ਸੋਹਣਾ ਯੂਨੀਕ ਜਿਹਾ ਪੀਸ ਹੈ ਇਹ, ਬਹੁਤ ਸੋਹਣਾ ਤਿਆਰ ਹੋਊਗਾ। ਇਹਦੀ ਵੀ ਕੀਮਤ ਰਹੇਗੀ ਬਾਈ ਸੌ ਰੁਪਏ।
ਪ੍ਰਾਈਸ ਇਸ ਦੀ ਰਹੇਗੀ ਬਾਈ ਸੌ ਰੁਪਏ ਬਿਨਾਂ ਦੁਪੱਟਾ ਜੀ। ਦੁਪੱਟਾ ਤੁਸੀਂ ਜਿਸ ਵੀ ਤਰ੍ਹਾਂ ਦਾ ਕਹੋਗੇ, ਉਸ ਤਰ੍ਹਾਂ ਦਾ ਅਸੀਂ ਲੈ ਕੇ, ਪਲੇਨ ਕਹੋਗੇ ਪਲੇਨ, ਟਾਈ ਐਂਡ ਡਾਈ ਦਾ ਕਹੋਗੇ ਟਾਈ ਐਂਡ ਡਾਈ ਦਾ ਤਿਆਰ ਕਰਾ ਦਾਂਗੇ। ਔਰ ਕਲਰ ਵੀ ਤੁਸੀਂ ਜਿਸ ਤਰ੍ਹਾਂ ਦਾ ਵੀ ਕਹੋਗੇ ਇਸ ਫੈਬਰਿਕ ਦੇ ਵਿੱਚ ਹੋਰ ਪ੍ਰਿੰਟ ਕਲਰ ਉਹ ਤਿਆਰ ਕਰਵਾ ਦਿਆਂਗੇ। ਅੱਜ ਦੀ ਵੀਡੀਓ ਦਾ ਲਾਸਟ ਸੂਟ ਰਹੇਗਾ ਬਰਾਊਨ ਕਲਰ 'ਚ। ਇਹ ਬਲੌਕ ਪੇਂਟ ਦਾ ਜੀ ਤੇ ਜਿਹੜਾ ਕਾਟਨ ਹੈ, ਬਹੁਤ ਹੀ ਸੌਫਟ, ਬਹੁਤ ਸੋਹਣਾ ਫੈਬਰਿਕ ਰਹੇਗਾ ਇਸ ਦਾ। ਇਹ ਸਾਰਾ ਇਸ ਦਾ ਫਰੰਟ ਰਹੇਗਾ ਸ਼ਰਟ ਦਾ। ਇਹ ਨੈਕ ਆ ਗਿਆ ਡਿਜ਼ਾਈਨ, ਇਹ ਫਰੰਟ ਆ ਗਿਆ ਜੀ। ਇਸ ਦੀ ਜੋ ਬੈਕ ਹੈ ਸ਼ਰਟ ਦੀ, ਉਹ ਵੀ ਇਸ ਤਰ੍ਹਾਂ ਦੀ ਰਹੇਗੀ। ਡਿਜ਼ਾਈਨਰ ਬਲੌਕ ਪੇਂਟ ਕੀਤਾ ਹੋਇਆ ਸੂਟ ਹੈ। ਜੋ ਬਾਟਮ ਹੈ ਜੀ, ਬਾਟਮ ਤੇ ਇਸ ਤਰ੍ਹਾਂ ਦਾ ਕੰਮ ਰਹੇਗਾ। ਇਹ ਸਾਰਾ ਬਾਟਮ ਤੇ ਕੰਮ ਰਹੇਗਾ। ਬਰਾਊਨ ਜਿਹਾ ਬਹੁਤ ਹੀ ਸਰਦਾਰੀ ਜਿਹੀ ਲੁੱਕ ਦਾ ਗਰਮੀ ਵਾਲਾ ਸੂਟ ਹੈ ਜੀ। ਥੋੜੀ ਵੱਡੀ ਏਜ ਵਾਲਿਆਂ ਵਾਸਤੇ ਤਾਂ ਬਹੁਤ ਹੀ ਸੋਹਣਾ ਰਹੇਗਾ। ਇਹਦੇ ਨਾਲ ਕੋਟਾ ਡੋਰੀਏ ਦਾ ਜਿਹੜਾ ਦੁਪੱਟਾ ਹੈ, ਉਹ ਤਿਆਰ ਕੀਤਾ ਹੋਇਆ ਹੈ। ਇਸ ਤਰ੍ਹਾਂ ਦੁਪੱਟੇ ਦੀ ਡਿਜ਼ਾਈਨਿੰਗ ਰਹੇਗੀ। ਬਹੁਤ ਹੀ ਸੋਹਣਾ ਦੁਪੱਟਾ ਹੈ, ਸਰਦਾਰੀ ਜਿਹੀ ਲੁੱਕ ਦਾ ਸੂਟ ਹੈ ਜੀ। ਥੋੜਾ ਵੱਡੀ ਏਜ ਵਾਲਿਆਂ ਵਾਸਤੇ ਵੀ ਬਹੁਤ ਵਧੀਆ ਹੈ, ਪਰ ਛੋਟੀ ਏਜ 'ਚ ਵੀ ਗਰਮੀ ਵਾਲਾ ਕਲਰ ਬਹੁਤ ਹੀ ਸੋਹਣਾ ਹੈ। ਇਹ ਸੂਟ ਦੀ ਜਿਹੜੀ ਕੀਮਤ ਹੈ ਜੀ, ਉਹ ਰਹੇਗੀ ਤੇਈ ਸੌ ਰੁਪਏ। ਬਾਕੀ ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦੀ ਪਿਕ ਭੇਜ ਕੇ ਆਪਦੇ ਮਨਪਸੰਦ ਦਾ ਡਿਜ਼ਾਈਨ ਹੈ ਜਿਹੜਾ ਤਿਆਰ ਕਰਵਾ ਸਕਦੇ ਹੋ। ਫੈਬਰਿਕ ਸਾਨੂੰ ਦੱਸ ਸਕਦੇ ਹੋ, ਕਲਰ ਦੱਸ ਸਕਦੇ ਹੋ ਵੀ ਇਸ ਤਰ੍ਹਾਂ ਦਾ ਤਿਆਰ ਕਰਕੇ ਦਿਓ ਸਾਨੂੰ, ਔਰ ਤੁਹਾਡੇ ਦਿੱਤੇ ਹੋਏ ਜੋ ਪਿਕ ਦੇ ਕੇ ਭੇਜੋਗੇ, ਉਸ ਤਰ੍ਹਾਂ ਦਾ ਡਿਜ਼ਾਈਨ ਵੀ ਅਸੀਂ ਤਿਆਰ ਕਰਵਾਵਾਂਗੇ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਤਿਆਰ ਕਰਾਵਾਂਗੇ ਜੀ। ਬਾਕੀ ਜਿਹੜੀਆਂ ਭੈਣਾਂ ਮੇਰੇ ਨਾਲ ਨਵੀਆਂ ਜੁੜੀਆਂ, ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਸੂਟ ਪਾਉਂਦੇ ਰਹੋ।